ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਹੈ ਨੀਲੇ ਕਾਰਡਾਂ ਤੇ, ਕਿਉਂਕਿ ਪਿਛਲੇ ਕੁਝ ਸਮਿਆਂ ਤੋਂ ਥੋੜਾ ਜਿਹਾ ਡਾਊਟ ਹੋਈ ਜਾਂਦਾ ਸੀ ਲੋਕਾਂ ਨੂੰ। ਕਈ ਲੋਕਾਂ ਦੇ ਜਿਹੜੇ ਨਾ ਜਿਨ੍ਹਾਂ ਨੇ ਨੀਲੇ ਕਾਰਡ ਅਪਲਾਈ ਕੀਤੇ ਸੀ, ਨਾ ਤਾਂ ਉਹਨਾਂ ਨੂੰ ਪਤਾ ਲੱਗ ਰਿਹਾ ਸਾਡੇ ਬਣ ਗਏ ਜਾਂ ਨਹੀਂ ਬਣੇ, ਤੇ ਕੁਝ ਲੋਕਾਂ ਦੇ ਕੱਟੇ ਗਏ ਸੀ ਤੇ ਉਹਨਾਂ ਨੂੰ ਵੀ ਡਾਊਟ ਸੀਗਾ ਵੀ ਸਾਡੇ ਨੀਲੇ ਕਾਰਡ ਕੱਟੇ ਗਏ ਆ ਜਾਂ ਨਹੀਂ ਕੱਟੇ ਗਏ, ਤੇ ਉਹ ਡਾਊਟ 'ਚ ਸੀ। ਆਪਾਂ ਸਾਰੇ ਮਸਲਿਆਂ ਦਾ ਹੱਲ ਅੱਜ ਇੱਕ ਵੀਡੀਓ 'ਚ ਹੀ ਲੈ ਕੇ ਆਏ ਆ। ਆਪਾਂ ਮੋਬਾਈਲ ਫੋਨ ਦੀ ਐਪ ਦੇ ਵਿੱਚ ਤੁਹਾਨੂੰ ਕਰਕੇ ਦੱਸਾਂਗੇ ਵੀ ਤੁਸੀਂ ਚੈੱਕ ਕਿਵੇਂ ਕਰਨਾ ਨੀਲਾ ਕਾਰਡ ਤੁਹਾਡਾ ਐਕਟਿਵ ਹੈ ਜਾਂ ਨਹੀਂ, ਜੇ ਤੁਸੀਂ ਨਵਾਂ ਅਪਲਾਈ ਕੀਤਾ ਸੀ ਤਾਂ ਉਹ ਬਣ ਚੁੱਕਿਆ ਜਾਂ ਨਹੀਂ। ਸਾਰਿਆਂ ਲਈ ਜਿਹੜੀ ਕਿ ਇੱਕ ਵੀ ਵੀਡੀਓ ਆ ਤੁਹਾਨੂੰ ਦਿਖਾਵਾਂਗੇ ਹੁਣ ਕਰਕੇ ਆਪਾਂ। ਉਹਦੇ ਵਿੱਚ ਤੁਸੀਂ ਚੈੱਕ ਨੀਲਾ ਕਾਰਡ ਆਪਾਂ ਚੈੱਕ ਕਿਵੇਂ ਕਰਨਾ ਉਹ ਵੀ ਅੱਜ ਤੁਹਾਨੂੰ ਦੱਸਾਂਗੇ ਮੋਬਾਈਲ ਐਪ ਰਾਹੀਂ। ਤੇ ਉਹਦੇ ਵਿੱਚ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਫਿਲ ਕਰਨਾ ਹੁੰਦਾ ਜਾਂ ਰਾਸ਼ਨ ਕਾਰਡ ਨੰਬਰ, ਉਹ ਤੁਹਾਨੂੰ ਮੈਂ ਆਨਲਾਈਨ ਕਰਕੇ ਦਿਖਾਊਂਗਾ ਕਿੱਦਾਂ ਆਪਾਂ ਕਰਨਾ ਵਾ। ਤੇ ਆਪਾਂ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਤੇ ਤੇ ਤੁਹਾਨੂੰ ਦੱਸਦੇ ਹਾਂ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਚੱਲਦੇ ਹਾਂ, ਦੇਖਦੇ ਹਾਂ ਆਪਾਂ ਕਿੱਦਾਂ ਚੈੱਕ ਕਰਨਾ ਵਾ ਨੀਲਾ ਕਾਰਡ ਆਪਣਾ ਬਣਿਆ ਵਾ, ਐਕਟਿਵ ਆ, ਚੱਲ ਰਿਹਾ ਇਸ ਟਾਈਮ ਜਾਂ ਨਹੀਂ। ਸਭ ਤੋਂ ਪਹਿਲਾਂ ਆਪਾਂ ਮੋਬਾਈਲ ਦੀ ਸਕਰੀਨ ਤੇ ਆਵਾਂਗੇ, ਪਲੇ ਸਟੋਰ 'ਚ ਜਾਵਾਂਗੇ, ਉੱਥੇ ਸਰਚ ਕਰਾਂਗੇ ਉੱਥੇ ਸਰਚ ਕਰਾਂਗੇ ਮੇਰਾ ਰਾਸ਼ਨ। ਸਰਚ ਕਰਨ ਤੋਂ ਬਾਅਦ ਐਪ ਨੂੰ ਓਪਨ ਕਰਾਂਗੇ। ਓਪਨ ਕਰਨ ਤੋਂ ਬਾਅਦ ਤੁਹਾਡੀ ਜਿਹੜੀ ਐਪ ਖੁੱਲ ਕੇ ਤੁਹਾਡੇ ਸਾਹਮਣੇ ਆ ਜਾਊਗੀ। ਤੇ ਇੱਥੇ ਜੇ ਤੁਸੀਂ ਇਹਦੀ ਲੈਂਗੁਏਜ ਚੇਂਜ ਕਰਨੀ ਹੈ ਉਹ ਵੀ ਕਰ ਸਕਦੇ ਹੋ, ਹਿੰਦੀ 'ਚ ਵੀ ਆ ਤੇ ਇੰਗਲਿਸ਼ 'ਚ ਵੀ ਹੈ। ਚਲੋ ਆਪਾਂ ਹਿੰਦੀ ਫਿਲਹਾਲ ਕਰ ਲੈਂਦੇ ਆ। ਜੇ ਤੁਸੀਂ ਜਿਹੜੀ ਤੁਹਾਨੂੰ ਸਮਝ ਲੱਗਦੀ ਹੋ ਤੁਸੀਂ ਲੈਂਗੁਏਜ ਇਹਨੂੰ ਕਰ ਸਕਦੇ ਹੋ। ਥੱਲੇ ਲਿਖਿਆ ਹੋਇਆ ਵਾ ਆਧਾਰ ਸੀਡਿੰਗ, ਉਹਦੇ ਉੱਤੇ ਕਲਿੱਕ ਕਰਾਂਗੇ। ਉੱਪਰ ਦੋ ਆਪਸ਼ਨਾਂ ਦਿੱਤੀਆਂ ਹੋਈਆਂ, ਇੱਕ ਰਾਸ਼ਨ ਕਾਰਡ ਨੰਬਰ, ਇੱਕ ਆਧਾਰ ਕਾਰਡ ਨੰਬਰ। ਜੇ ਤੁਹਾਡੇ ਕੋਲ ਰਾਸ਼ਨ ਕਾਰਡ ਨੰਬਰ ਅਵੇਲੇਬਲ ਹੈ ਤਾਂ ਉਹ ਤੁਸੀਂ ਫਿਲ ਕਰਕੇ ਇਹਨੂੰ ਕੱਢ ਸਕਦੇ ਹੋ, ਨਹੀਂ ਹੈਗਾ ਤਾਂ ਤੁਸੀਂ ਆਧਾਰ ਕਾਰਡ ਨੰਬਰ ਕਰਕੇ ਫਿਲ ਕਰ ਸਕਦੇ ਹੋ। ਆਧਾਰ ਕਾਰਡ ਨੰਬਰ ਆ ਤਾਂ ਆਪਾਂ ਆਧਾਰ ਕਾਰਡ ਨੰਬਰ ਨਾਲ ਫਿਲ ਕਰਾਂਗੇ। ਆਧਾਰ ਕਾਰਡ ਜਿਹੜਾ ਨੰਬਰ ਫਿਲ ਕਰਨ ਤੋਂ ਬਾਅਦ ਨੀਚੇ ਸਬਮਿਟ ਦਾ ਬਟਨ ਦਿੱਤਾ ਗਿਆ ਵਾ, ਸਬਮਿਟ ਤੇ ਓਕੇ ਕਰਾਂਗੇ। ਤੁਸੀਂ ਦੇਖ ਸਕਦੇ ਹੋ ਤੁਹਾਡਾ ਜਿਹੜਾ ਰਾਸ਼ਨ ਕਾਰਡ ਆ ਉਹ ਖੁੱਲ ਕੇ ਤੁਹਾਡੇ ਸਾਹਮਣੇ ਆ ਚੁੱਕਿਆ। ਜਿੰਨੇ ਇਹਦੇ ਵਿੱਚ ਮੈਂਬਰ ਐਕਟਿਵ ਨੇ ਉਹਨਾਂ ਦੇ ਥੱਲੇ ਯੈਸ ਲਿਖ ਕੇ ਆ ਗਿਆ ਸਾਹਮਣੇ, ਤੇ ਤੁਹਾਡਾ ਰਾਸ਼ਨ ਕਾਰਡ ਨੰਬਰ ਵੀ ਦਿੱਤਾ ਹੋਇਆ ਵਾ। ਠੀਕ ਹੈ, ਸਾਰਾ ਕੁਝ ਤੁਹਾਨੂੰ ਸਾਹਮਣੇ ਦਿਖ ਰਿਹਾ ਵਾ। ਇੱਥੋਂ ਤੁਸੀਂ ਆਪਣਾ ਪਤਾ ਲੱਗ ਸਕਦੇ, ਜੇ ਕਿਸੇ ਦੇ ਨਵਾਂ ਬਣਾਇਆ ਸੀਗਾ ਤਾਂ ਆਧਾਰ ਕਾਰਡ ਨੰਬਰ ਨਾਲ ਤਾਂ ਵੀ ਪਤਾ ਲੱਗ ਜੂਗਾ ਤੁਹਾਡਾ ਵੀ ਨਵਾਂ ਐਕਟਿਵ ਹੋ ਚੁੱਕਿਆ ਇਸ ਤਰ੍ਹਾਂ। ਤੇ ਜਿਨ੍ਹਾਂ ਦੇ ਕੱਟੇ ਗਏ ਸੀ, ਜਿਨ੍ਹਾਂ ਨੂੰ ਸ਼ੰਕਾ ਸੀ ਕਿ ਵੀ ਸਾਡਾ ਜਿਹੜਾ ਰਾਸ਼ਨ ਕਾਰਡ ਆ ਉਹ ਚੱਲ ਰਿਹਾ ਜਾਂ ਨਹੀਂ, ਤਾਂ ਉਹ ਵੀ ਇਦਾਂ ਚੈੱਕ ਕਰ ਸਕਦੇ ਆ। ਜੇ ਤੁਹਾਡਾ ਰਾਸ਼ਨ ਕਾਰਡ ਇਦਾਂ ਖੁੱਲ ਰਿਹਾ ਵਾ ਆਧਾਰ ਕਾਰਡ ਨੰਬਰ ਫਿਲ ਕਰਨ ਤੇ, ਕਿਸੇ ਵੀ ਮੈਂਬਰ ਦਾ ਤੁਸੀਂ ਚਾਹੇ ਮੇਨ ਮੈਂਬਰ ਜਾਂ ਕੋਈ ਹੋਰ ਮੈਂਬਰ ਦਾ ਜਦੋਂ ਆਧਾਰ ਕਾਰਡ ਨੰਬਰ ਪਾ ਕੇ ਤੁਸੀਂ ਸਬਮਿਟ ਕਰੋਗੇ ਤਾਂ ਇਹ ਓਪਨ ਹੋ ਜਾਊਗਾ। ਜੇ ਨਹੀਂ ਹੋ ਰਿਹਾ ਤਾਂ ਉਹਦਾ ਇਹ ਮਤਲਬ ਆ ਵੀ ਤੁਹਾਡਾ ਜਿਹੜਾ ਰਾਸ਼ਨ ਕਾਰਡ ਆ ਉਹ ਨਹੀਂ ਚੱਲ ਰਿਹਾ। ਇਸ ਤਰ੍ਹਾਂ ਤੁਸੀਂ ਆਪਣਾ ਜਿਹੜਾ ਰਾਸ਼ਨ ਕਾਰਡ ਚੈੱਕ ਕਰ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਤੇ ਮੇਰੀਆਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।